ਬਰਗਰ ਜਾਂ ਸੈਂਡਵਿਚ ਹੋਏਗਾ? ਹਾਲੇ ਨਹੀਂ ਬਣਾਇਆ, ਅੱਧੇ ਪੌਣੇ ਘੰਟੇ ਤੱਕ ਮਿਲ ਜਾਏਗਾ। ਆਹ ਵਾਲਾ 10 ਵਾਲਾ ਲੇਜ਼ ਦੇ ਦਿਓ। ਕੀ ਕੁਛ ਮਿਲਦਾ ਕੈਂਟੀਨ ਤੋਂ? ਕੀ ਕੁਛ ਮਿਲਦਾ?
Patty, cold drink, Kurkure, chips, biscuit.
ਬੱਚਿਆਂ ਦੀ ਰਿਕੁਆਇਰਮੈਂਟ ਹੈ ਜੀ, ਕੀ ਕਰ ਸਕਦੇ ਹਾਂ ਜੀ?
ਜੰਕ ਫੂਡ ਜਾਂ ਫਾਸਟ ਫੂਡ ਅੱਜ ਦੀ ਤੇਜ਼ ਰਫ਼ਤਾਰ ਜ਼ਿੰਦਗੀ ਦੇ ਵਿੱਚ ਸਾਡੇ ਲਾਈਫ ਸਟਾਈਲ ਦਾ ਹਿੱਸਾ ਬਣ ਗਿਆ ਏ, ਪਰ ਇਹ ਫਾਸਟ ਫੂਡ ਬੱਚਿਆਂ ਦੀ ਸਿਹਤ ਨੂੰ ਡਾਊਨ ਕਰ ਰਿਹਾ ਏ। ਜੰਕ ਫੂਡ ਦੇ ਕਾਰਨ ਬੱਚਿਆਂ ਨੂੰ ਮੋਟਾਪਾ, ਹਾਈਪਰਟੈਂਸ਼ਨ ਵਰਗੀਆਂ ਬਿਮਾਰੀਆਂ ਲੱਗ ਰਹੀਆਂ ਨੇ। ਪਰ ਸਰਕਾਰੀ ਤੰਤਰ ਬੱਚਿਆਂ ਦੀ ਸਿਹਤ ਨੂੰ ਲੈ ਕੇ ਕਿੰਨਾ ਕੁ ਗੰਭੀਰ ਹੈ, ABP ਸਾਂਝਾ ਨੇ ਇਸ ਦੀ ਪੜਤਾਲ ਕੀਤੀ। ਦਰਅਸਲ ਪੰਜਾਬ ਸਰਕਾਰ ਨੇ ਜੰਕ ਫੂਡ ਨੂੰ ਸਕੂਲਾਂ ਵਿੱਚ ਬੈਨ ਕਰਨ ਲਈ ਪਹਿਲਾਂ ਅਗਸਤ ਅਤੇ ਫਿਰ ਸਤੰਬਰ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਪਰ ਇਸ ਤੇ ਕਿੰਨਾ ਅਮਲ ਹੋਇਆ, ABP ਸਾਂਝਾ ਤੁਹਾਨੂੰ ਦੱਸੇਗਾ। Reality check ਦੇ ਲਈ ਸਭ ਤੋਂ ਪਹਿਲਾਂ ਅਸੀਂ ਪਹੁੰਚੇ ਮੋਹਾਲੀ 3B1 ਦੇ ਇੱਕ ਸਰਕਾਰੀ ਸਕੂਲ ਵਿੱਚ, ਜਿੱਥੇ ਤਿੰਨ ਕੈਂਟੀਨਾਂ ਨੇ। ਕਹਿਣ ਨੂੰ ਤਾਂ ਸਾਰੇ ਸਕੂਲਾਂ ਦੇ ਵਿੱਚ ਸਖਤੀ ਨਾਲ ਸਰਕਾਰੀ ਹੁਕਮ ਲਾਗੂ ਕੀਤੇ ਗਏ ਨੇ, ਪਰ ਇਸ ਸਖਤੀ ਦੀ ਮੋਹਾਲੀ ਦੇ ਇਸ ਸਰਕਾਰੀ ਸਕੂਲ ਦੇ ਵਿੱਚ ਫੂਕ ਨਿਕਲਦੀ ਨਜ਼ਰ ਆਈ। ਸਕੂਲ ਦੀਆਂ ਤਿੰਨਾਂ ਕੰਟੀਨਾਂ ਦੇ ਵਿੱਚ ਜੰਕ ਫੂਡ ਬੜੀ ਆਸਾਨੀ ਨਾਲ ਮਿਲ ਰਿਹਾ ਸੀ। ਤੁਸੀਂ ਕੰਟੀਨ ਦੇ ਇਸ ਮੈਨਿਊ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਇੱਥੇ ਜੰਕ ਫੂਡ ਦੀ ਵਿਕਰੀ ਤੇ ਕਿੰਨੀ ਕੁ ਪਾਬੰਦੀ ਹੈ। ਪਹਿਲਾਂ ਸਾਡੀ ਟੀਮ ਨੇ ਇੱਥੋਂ ਕੁਝ ਚਿਪਸ ਅਤੇ ਚਾਕਲੇਟ ਖਰੀਦੇ, ਜੋ ਬੜੇ ਆਰਾਮ ਨਾਲ ਮਿਲ ਗਏ।
ਬਰਗਰ ਜਾਂ ਸੈਂਡਵਿਚ ਹੋਏਗਾ? ਬਰਗਰ ਜਾਂ ਸੈਂਡਵਿਚ? ਹਾਂਜੀ, ਹਾਲੇ ਨਹੀਂ ਬਣਾਇਆ।
ਕਿੰਨੇ ਵਜੇ ਬਣ ਜਾਂਦੇ?
ਕਿੰਨੇ ਕੁ ਵਜੇ ਫਿਰ ਹੋਏਗਾ? ਅੱਧੇ ਪੌਣੇ ਘੰਟੇ ਤੱਕ ਮਿਲ ਜਾਏਗਾ। ਓਕੇ, ਤੇ ਚਲੋ ਫਿਰ ਚਿਪਸ ਦੇ ਦਿਓ।
ਚਾਕਲੇਟ ਲੈ ਲਓ ਇੱਕ ਅੱਧੀ।
ਹਾਂਜੀ, ਨਹੀਂ, ਆਹ ਵਾਲਾ 10 ਵਾਲਾ ਲੇਜ਼ ਦੇ ਦਿਓ। ਲੇਜ਼ ਇੱਕ ਚੋਕਲੇਟ ਹੈਗੀ।
ਤੇ ਫਿਰ ਅਸੀਂ ਬੱਚਿਆਂ ਦੇ ਹਾਫ ਟਾਈਮ ਦਾ ਇੰਤਜ਼ਾਰ ਕੀਤਾ। ਹਾਫ ਟਾਈਮ ਦੇ ਦੌਰਾਨ ਅਸੀਂ ਜੋ ਵੇਖਿਆ, ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਪੈਟੀ ਤੋਂ ਲੈ ਕੇ ਸੌਫਟ ਡਰਿੰਕ ਅਤੇ ਚਿਪਸ ਤੱਕ ਸਭ ਕੁਝ ਬੱਚੇ ਖਾ ਪੀ ਰਹੇ ਸੀ।
ਤੁਸੀਂ ਰੈਗੂਲਰ ਕੀ ਕੀ ਖਾਂਦੇ ਹੋ ਤੁਸੀਂ? ਪੈਟੀਜ਼ ਕੀ ਬਰਗਰ?
Patty, burger ਸਾਰਾ ਕੁਝ ਖਾਂਦੇ ਹਾਂ ਅਸੀਂ। ਆਹੀ ਜੋ ਮਿਲਦਾ ਕੰਟੀਨ ਤੋਂ ਹੀ ਖਾਂਦੇ ਹਾਂ।
ਕੀ ਕੁਛ ਮਿਲਦਾ ਕੈਂਟੀਨ ਤੋਂ? ਕੀ ਕੁਛ ਮਿਲਦਾ?
Patty, cold drink, Kurkure, chips, biscuit.
Means ਕੀ ਜ਼ਿਆਦਾ ਵਧੀਆ ਲੱਗਦਾ?
ਜ਼ਿਆਦਾ ਵਧੀਆ ਕੋਲਡ ਡਰਿੰਕਸ, ਪੈਟੀਸ
ਤੇ ਤੁਹਾਨੂੰ ਇਹ ਰੋਜ਼ ਅਵੇਲੇਬਲ ਹੁੰਦੀਆਂ ਨੇ ਕੋਲਡ ਡਰਿੰਕ, ਪੈਟੀਜ਼?
ਕੰਟੀਨ ਚਲਾ ਰਹੇ ਠੇਕੇਦਾਰ ਨੇ ਵੀ ਇਹੀ ਕਿਹਾ ਕਿ ਬੱਚੇ ਜੋ ਮੰਗਦੇ ਨੇ ਉਹ ਦਿੱਤਾ ਜਾਂਦਾ ਏ।
ਜੋ ਹੈ ਡੇਲੀ ਰੂਟੀਨ 'ਚ ਕੀ ਖਾਂਦੇ ਨੇ, ਵੀ ਬੱਚਿਆਂ ਦਾ ਇੰਟਰਸਟ ਕੀ ਹੈ?
ਪੈਟੀ, ਕੋਲਡ ਡਰਿੰਕ, ਚਿਪਸ ਵਗੈਰਾ ਵਿੱਚ।
ਅੱਛਾ, ਤੁਸੀਂ ਇਹ ਕੈਂਟੀਨ ਕਿੰਨੇ ਟਾਈਮ ਤੋਂ ਚਲਾ ਰਹੇ ਹੋ?
ਅਪਰੋਕਸੀਮੇਟ ਕੋਈ ਲਾਸਟ 6 ਇਅਰਸ ਤੋਂ।
ਨਹੀਂ ਤਾਂ ਗਵਰਨਮੈਂਟ ਨੇ ਤਾਂ ਇਹ ਵੀ ਕਿਹਾ ਵੀ ਜਿਹੜੀ ਸਕੂਲ ਦੇ ਅੰਦਰ ਕੈਂਟੀਨਸ ਵਿੱਚ ਜੰਕ ਫੂਡ ਬਿਲਕੁਲ ਨਹੀਂ ਵਿਕਣਾ ਚਾਹੀਦਾ। ਤੇ
ਮੈਡਮ, ਜੰਕ ਫੂਡ ਦੇ ਵਿੱਚ ਹੁਣ ਬੱਚਿਆਂ ਦੀ ਰਿਕੁਆਇਰਮੈਂਟ ਹੈ ਜੀ, ਕੀ ਕਰ ਸਕਦੇ ਹਾਂ ਜੀ ਅਸੀਂ ਦੱਸੋ?
ਹੁਣ ਵਾਰੀ ਸੀ ਸਕੂਲ ਪ੍ਰਸ਼ਾਸਨ ਦੀ ਜਵਾਬਦੇਹੀ ਦੀ, ਪਰ ਇਸ ਤੋਂ ਪਹਿਲਾਂ ਕਿ ਅਸੀਂ ਸਕੂਲ ਪ੍ਰਿੰਸੀਪਲ ਤੋਂ ਇਸ ਬਾਰੇ ਸਵਾਲ ਪੁੱਛਦੇ, ਉਹ ਪਹਿਲਾਂ ਹੀ ਕਿਸੇ ਹੋਰ ਪ੍ਰੋਗਰਾਮ ਦੇ ਲਈ ਨਿਕਲ ਗਏ।
ਤਾਂ ਅਸੀਂ 3B1 ਦੇ ਸਰਕਾਰੀ ਸਕੂਲ ਦੇ ਅੰਦਰ ਆਏ। ਇੱਥੇ ਇੱਕ ਨਹੀਂ ਬਲਕਿ ਤਿੰਨ ਤਿੰਨ ਕੰਟੀਨਾਂ ਨੇ ਜਿੱਥੇ ਜੰਕ ਫੂਡ ਵਿਕ ਰਿਹਾ ਹੈ। ਅਸੀਂ ਪ੍ਰਿੰਸੀਪਲ ਮੈਮ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਬਟ ਪ੍ਰਿੰਸੀਪਲ ਇੱਥੇ ਆਫਿਸ 'ਚ ਅਵੇਲੇਬਲ ਨਹੀਂ ਹੈ। ਉਹਨਾਂ ਦੀ ਜਗ੍ਹਾ ਬਿਹਾਫ ਤੇ ਅਸੀਂ ਵਾਈਸ ਪ੍ਰਿੰਸੀਪਲ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਬਟ ਉਹਨਾਂ ਨੇ ਵੀ ਕੈਮਰਾ ਤੇ ਕੁਝ ਵੀ ਕਹਿਣ ਤੋਂ ਸਾਫ਼ ਇਨਕਾਰ ਕਰ ਦਿੱਤਾ।
ABP ਸਾਂਝਾ ਨੇ ਦੂਜਾ Reality check ਕੀਤਾ ਲੁਧਿਆਣਾ ਦੇ ਸਰਕਾਰੀ ਸਕੂਲ ਦਾ। ਇੱਥੇ ਵੀ ਹਾਲਾਤ ਕੋਈ ਵੱਖਰੇ ਨਹੀਂ ਸੀ। ਕੰਟੀਨ ਦੇ ਵਿੱਚ ਆਸਾਨੀ ਨਾਲ ਜੰਕ ਫੂਡ ਮਿਲ ਰਿਹਾ ਸੀ ਤੇ ਬੱਚੇ ਖਾ ਵੀ ਰਹੇ ਸਨ, ਜਦਕਿ ਸਕੂਲ ਪ੍ਰਸ਼ਾਸਨ ਦਾਅਵਾ ਕਰ ਰਿਹਾ ਸੀ ਕਿ ਕੰਟੀਨ ਵਾਲੇ ਨੂੰ ਜੰਕ ਫੂਡ ਨਾ ਵੇਚਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ।
ये प्राइवेट स्कूल खुद जिम्मेवार हैं कि अपने बच्चों की सेहत के लिए समय समय पे सेहत विभाग की तरफ से, प्रशासन की तरफ से ये हिदायतें तो दी जाती हैं, पर सरकार, प्राइवेट स्कूल की अपनी मैनेजमेंट होती है। इसके लिए उन्होंने खुद ही स्टाफ को और बच्चों को हिदायतें देनी होती हैं कि घर से खाना लेके आएँ और घर का खाना खाएं।
ਸੂਬੇ ਦਾ ਸਿੱਖਿਆ ਵਿਭਾਗ ਵੀ ਇਹੀ ਦਾਅਵਾ ਕਰ ਰਿਹਾ ਹੈ ਕਿ ਸਾਰੇ ਸਕੂਲਾਂ ਨੂੰ ਨੋਟੀਫਿਕੇਸ਼ਨ ਜਾਰੀ ਕੀਤੇ ਗਏ ਨੇ ਤੇ ਸਮੇਂ-ਸਮੇਂ ਤੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾਂਦੀ ਹੈ।
ਸਰਕਾਰੀ, ਸਰਕਾਰੀ ਸਹਾਇਤਾ ਪ੍ਰਾਪਤ ਪ੍ਰਾਇਮਰੀ, ਅਪਰ ਪ੍ਰਾਇਮਰੀ ਸਕੂਲਾਂ ਦੇ ਟੀਚਰਸ ਨੂੰ ਵੀ ਤੇ ਪ੍ਰਿੰਸੀਪਲਸ ਨੂੰ ਵੀ we have issued a letter and requesting them ਵੀ ਤੁਸੀਂ ਜੰਕ ਫੂਡ ਹਰ ਸਕੂਲ 'ਚ ਨਾ ਰੱਖਿਆ ਜਾਏ ਤੇ ਇਹਦੀ ਥਾਂ ਤੇ ਉਹਨਾਂ ਨੂੰ ਹੈਲਦੀ ਫੂਡਸ ਦਿੱਤੇ ਜਾਣ। ਸਾਡੇ ਇਨਸਪੈਕਸ਼ਨ ਟੀਮਸ ਹੈ, time to time they are visiting all the schools, different inspection teams, and they are look into it. ਸਾਨੂੰ ਇਸ ਤਰ੍ਹਾਂ ਦਾ ਅੱਜ ਤੱਕ ਕਦੇ ਕਿਸੇ ਸਰਕਾਰੀ ਸਕੂਲ 'ਚ ਮੌਕਾ ਨਹੀਂ ਮਿਲਿਆ ਵੀ ਜਿੱਥੇ ਜੰਕ ਫੂਡ ਅਵੇਲੇਬਲ ਹੋਏ। ਜਿੱਥੇ ਵੀ ਜੰਕ ਫੂਡ ਅਵੇਲੇਬਲ ਹੋਏਗਾ, we will be doing, ਉਹਨਾਂ ਦੇ ਅਗੇਂਸਟ ਕਾਰਵਾਈ ਕੀਤੀ ਜਾਏਗੀ।
ਵੈਸੇ ਜੇ ਕਿਸੇ ਸਰਕਾਰੀ ਸਕੂਲਾਂ ਦੀਆਂ ਜਾਂ ਪ੍ਰਾਈਵੇਟ ਸਕੂਲਾਂ ਦੀਆਂ ਕੰਟੀਨਾਂ 'ਚ ਹੀ ਕਰਦੇ ਨੇ, ਫਿਰ ਤਾਂ ਉਹ ਤਾਂ ਅਸੀਂ ਆਪਾਂ ਪੜਤਾਲ ਕਰਾ ਲਾਂਗੇ। ਨਹੀਂ, ਕਿਉਂਕਿ ਜੋ ਸਰਕਾਰ ਦਾ ਹੁਕਮ ਹੈ, ਨੋਟੀਫਿਕੇਸ਼ਨ ਹੋਇਆ, ਉਹਦੇ ਤੇ ਅਮਲ ਕਰਨਾ ਪਏਗਾ। ਇਹ ਤਾਂ ਹੈ ਨਹੀਂ ਕਿ ਉਹ ਆਪਣੀ ਮਰਜ਼ੀ ਨਾਲ ਫਿਰ ਕਰਨ। ਜੇ ਕਿਸੇ ਚੀਜ਼ ਤੇ ਆਪਾਂ ਪਾਬੰਦੀ ਲਾਉਂਦੇ ਹਾਂ, ਬੜੀ ਸੋਚ ਵਿਚਾਰ ਕੇ ਲਾਈ ਦੀ ਹੈ ਤਾਂ ਕਿ ਬੱਚਿਆਂ ਦਾ ਕੋਈ ਨੁਕਸਾਨ ਨਾ ਹੋਵੇ, ਬੱਚਿਆਂ ਨੂੰ ਖਾਣਾ ਇਹ ਮਹਿੰਗਾ ਜ਼ਿਆਦਾ ਨਾ ਪਵੇ ਜਿਹੜਾ ਕਿ ਉਹਨਾਂ ਦੀ ਪਹੁੰਚ ਤੋਂ ਬਾਹਰ ਹੋਵੇ। ਕਈ ਵਾਰੀ ਇਹੋ ਜਿਹਾ ਕੁਝ ਬੱਚੇ ਮਹਿੰਗਾ ਖਾਣਾ ਖਾਂਦੇ ਆ, ਦੂਜੇ ਵੇਖ ਕੇ ਉਹਨਾਂ ਕੋਲ ਵਿਚਾਰੇ ਝਾਕਦੇ ਰਹਿੰਦੇ ਆ। ਸੋ ਇਹ ਸੋਚ ਵਿਚਾਰ ਕਰਕੇ ਕਰਿਆ। ਫਿਰ ਵੀ ਜੇ ਕਿਤੇ ਸਾਡੇ ਧਿਆਨ 'ਚ ਇਹ ਗੱਲ ਆਏਗੀ, ਉਹ ਸਕੂਲਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਕੀਤੀ।
ਸਿੱਖਿਆ ਵਿਭਾਗ ਦੇ ਦਾਅਵਿਆਂ ਦੇ ਵਿੱਚ ਕਿੰਨਾ ਦਮ ਹੈ, ਤੁਸੀਂ ABP ਸਾਂਝਾ ਦੀ ਤਫਤੀਸ਼ ਤੋਂ ਸਮਝ ਸਕਦੇ ਹੋ। ਸਵਾਲ ਇਹੀ ਹੈ ਕਿ ਆਖਿਰ ਸਕੂਲਾਂ ਵਿੱਚ ਜੰਕ ਫੂਡ ਦੀ ਵਿਕਰੀ ਲਈ ਜ਼ਿੰਮੇਵਾਰ ਕੌਣ ਹੈ ਤੇ ਕੀ ਸਿਰਫ ਵਾਰ-ਵਾਰ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਤੇ ਰੋਕ ਲੱਗ ਜਾਵੇਗੀ ਜਾਂ ਫਿਰ ਕੋਈ ਸਖਤ ਕਦਮ ਵੀ ਚੁੱਕੇ ਜਾਣਗੇ?